ਉਹ ਜਿਆਦਾ ਪਤਾ ਕਰਕੇ ਆ ਬੈਟਰੀ ਹੈ ਹਨ ਇਹ ਪਹਿਲਾਂ ਹੀ ਦੇਖਿਆ ਟੈਕਨੀਕਲ ਬੰਦੇ ਨੇ ਉਧਰ ਦੇਖਿਆ ਇਹਦੇ ਵੇਟ ਕਰਵਾ ਲੈਣੇ ਵੇਟ ਚੁੱਕਣਾ ਦਾ 60 ਕਿਲੋ ਇਹਦਾ ਵੇਟ ਹੈ ਫਸਲੇ ਦਾ ਬਸ ਹੋ ਗਿਆ ਭਾਈ ਠੀਕ ਹੈ ਸ਼ੁਕਰ ਹੈ ਫਾਇਰਿੰਗ ਵੀ ਕੀਤੀ ਤੇ ਉੱਪਰ ਇਹਦੇ ਉੱਪਰ ਫਾਇਰਿੰਗ ਵੀ ਹੋਈ ਆ ਰੋਡ ਡਰੋਨ ਉੱਪਰ ਇਹ ਦੇਖੋ ਬਣਾਉਂਦਾ ਪਤਾ ਲੱਗੂ ਕਰੋ ਚਾਕੇ ਯਾਰ ਫਾਇਰਿੰਗ ਹੋਈ ਹੈ ਉੱਪਰ ਲਿੱਫਟੇ ਵਗੈਰਾ ਹੈਗੀ ਹੈ ਉਹਦਾ ਜਿੱਕਿਆ ਢਿੱਕਿਆ ਇੱਥੇ ਉੱਤੇ ਲੱਗਣਾ ਹੈ ਨਾ ਪਹਿਣਾ ਬੈਟਰੀ ਹੈਗੀ ਹੈ ਭਾਜੀ ਫਾਇਰਿੰਗ ਇਸ ਵਿੱਚ ਲੱਗਣੀ ਹੋਗਾ ਤੀਜੇ ਆਵੇ ਨਾ ਨਾ ਇਹ ਵੀ ਹੋ ਗਈ ਸਾਬ ਜੀ ਨੂੰ ਤਾਂ ਬਣਾਇਆ ਥੋੜਾ ਆਇਆ ਹੈ ਇਹ ਵਜਦੀ ਕੋਈ ਉੱਥੇ ਡਿੱਗ ਪਿਆ ਨਹੀਂ ਕੋਈ ਅਸਰ ਵੀ ਸਾਹ ਆ ਰਹੇ ਐਸਪੀ ਵੀ ਸਾਹ ਆ ਰਹੇ ਐਸਪੀ ਵੀ ਤੋਂ ਡਰੋਨ ਮਿਲਿਆ ਹੈਗਾ ਇਹ ਫਰਦਰ ਜਿਹੜੀ ਇਸ ਵਿੱਚ ਵੈਰੀਫਾਈ ਕਰ ਰਹੇ ਹਾਂ ਫਰਦਰ ਵੀ ਇਹ ਡਰੋਨ ਜਿਹੜੀ ਐਕਟੀਵਿਟੀ ਕਿਸੋ ਹੋਈ ਹੈ ਔਰ ਬਾਰਡਰ ਪਾਰ ਤੋਂ ਹੀ ਇਹ ਜਿਹੜੀ ਹੈਗੀ ਹੈ ਇਹਦੀ ਆਮ ਜਿਹੜੀ ਮੂਵਮੈਂਟ ਹੋ ਰਹੀ ਹੈ ਸੋ ਫਰਦਰ ਜਿਹੜੀ ਹੈਗੀ ਹੈ ਅਸੀਂ ਇਨਵੈਸਟਿਗੇਟ ਕਰਾਂਗੇ ਇਸ ਬਾਰੇ ਸਰ ਡਰੋਨ ਕਿਹੜੀ ਕੰਪਨੀ ਦਾ ਹੈਗਾ ਵਾ ਤੇ ਕਿੰਨਾ ਕੁ ਵਜਨ ਤੇ ਕੀ ਲੱਗਦਾ ਕਿ ਕਿੱਥੋਂ ਲੋਸਾ ਡਰੋਨ ਵੀ ਉਹ ਇਹ ਹੁਣ ਇਹ ਜਾ ਕੇ ਐਫਐਸਐਲ ਤੋਂ ਚੈੱਕ ਕਰਵਾਉਣ ਤੋਂ ਬਾਅਦ ਹੀ ਪਤਾ ਲੱਗੂਗਾ ਦਾ ਐਗਜ਼ੈਕਟਲੀ ਇਹਦੀ ਜਿਹੜੀ ਹੈ ਕਿ ਫ੍ਰੀਕਵੈਂਸੀਆਂ ਜੋ ਵੀ ਇਹਦਾ ਵੇਟ ਹੈ ਜਾਂ ਇਹਦੀ ਜਿਹੜੀ ਸੈਂਟੀਫਿਕ ਜਿਹੜੀ ਹੈਗੀ ਰਿਪੋਰਟ ਹੈ ਉਹ ਭੇਜਾਂਗੇ ਅਸੀਂ ਐਫਐਸਐਲ ਨੂੰ ਅ ਫਦਰਰ ਇਨਵੈਸਟੀਗੇਟ ਕਰਾਂਗੇ ਚੰਦੂੜਾ ਵਾਲਾ ਵੀ ਜੀ ਡਰੋਨ ਦੇ ਤਾਂ ਕਿ ਬੀਐਸਐਫ ਦੇ ਘਰਿਆਂ ਨਾਲ ਗੱਲਬਾਤ ਹੋਈ ਹੈ ਕਿ ਇਹ ਡਰੋਨ ਹੋ ਸਕਦਾ ਹੈ ਕਿੱਦਾਂ ਹਾਂ ਹੋ ਸਕਦਾ ਚੰਦੂੜਾ ਵਾਲੇ ਜਿਹੜੀ ਉੱਥੇ ਐਕਟੀਵਿਟੀ ਹੋਈ ਹੈ ਮਿਡ ਨਾਈਟ ਸੋ ਹੋ ਸਕਦਾ ਹੈ ਉਹ ਹੀ ਡਰੋਨ ਹੋਵੇ ਬਾਕੀ ਫਦਰਰ ਇਨਵੈਸਟੀਗੇਸ਼ਨ ਕਰ ਰਹੇ ਹਾਂ ਅਸੀਂ ਉਹ ਹੁਣ ਤੱਕ ਦੀ ਤਾਂ ਅਗੂ ਸਟ੍ਰੈਟਿਜੀਸ਼ਨ ਕੀਤਾ ਜਾ ਰਿਹਾ ਹਾਂ ਹਾਂ ਹੁਣ ਅਸੀਂ ਏਰੀਆ ਦਾ ਸਰਪ੍ਰੀਸ਼ਨ ਕਰ ਰਹੇ ਹਾਂ ਇਸ ਇਸ ਏਰੀਆ ਦੇ ਵਿੱਚ ਕਰ ਰਹੇ ਹਾਂ ਲੇਕਿਨ ਪਲੱਸ ਜਿਹੜਾ ਬਾਰਡਰ ਏਰੀਆ ਚੰਦੂ ਮਡਾਲਾ ਸਾਈਡ ਵੀ ਹੈਗੀ ਸਾਡੀ ਸਰਪ੍ਰੀਸ਼ਨ ਪ੍ਰੋਪਰ ਕਰਵਾ ਰਹੇ ਹਾਂ ਲੋਕਾਂ ਨੂੰ ਜਿੱਥੇ ਲੈ ਲੈਣਗੇ ਹਾਂ ਬਿਲਕੁਲ ਇਹ ਡਰੋਨ ਨੂੰ ਅਸੀਂ ਕਬਜ਼ੇ ਲੈ ਕੇ ਐਫਐਸਐਨ ਨੂੰ ਪਹੁੰਚਾਂਗੇ ਹਾਂ ਧੰਨਵਾਦ ਮਾਤਰ ਸੇ ਜ਼ਿਆਦਾ ਨਹੀਂ ਇਸ ਤੋਂ ਦੇ ਸਰਟੀਫਾਈਡ ਹੈ ਉਹ ਯਾਦਾ ਪਤਾ ਕਰਕੇ ਆ ਬੈਟਰੀ ਹੈ ਹਨ ਇਹ ਪਹਿਲਾਂ ਹੀ ਵੇਖਿਆ ਟੈਕਨੀਕਲ ਬੰਦੇ ਉਧਰ ਵੇਖ ਕੇ ਆਏ ਇਹ ਤੇ ਫੇਟਾ ਕਰਵਾਉਣਾ ਉਹ ਵੇਟਾ ਆ ਰਿਹਾ ਹੈ 60 ਕਿਲੋ 80 ਕਿਲੋ ਸੇ ਉਠਾਉਣਾ ਨਾ ਹੂੰ 80 ਕਿਲੋ ਇਹਦਾ ਵੇਚਦਾ ਕੀ ਬਸ ਸੋਚ ਹੋਇਆ ਭਾਈ ਠੀਕ ਹੈ ਸ਼ੁਕਰ ਹੈ ਫਾਇਰਿੰਗ ਵੀ ਕੀਤੀ ਤੇ ਉੱਪਰ ਇਹਦੀ ਪਰ ਫਾਇਰਿੰਗ ਵੀ ਹੋਈ ਆ ਰੋਡ ਡਰੋਨ ਉੱਪਰ ਦੇਖੋ ਬਣਾਉਂਦਾ ਪਤਾ ਲੱਗੂ ਕਰੋ ਚਾਕੇ ਯਾਰ ਫਾਇਰਿੰਗ ਵੀਰ ਪਰਫੈਕਟ ਵਗਰਾ ਹੈਗੀ ਇਹ ਉਹ ਤੇ ਡਿੱਗਿਆ ਡਿੱਗਿਆ ਇੱਥੇ ਉਹ ਤੇ ਡਿੱਗਣਾ ਹੈ ਨਾ ਪੈਣਾ ਬੈਟਰੀ ਹੈਗੀ ਭਾਜੀ ਜੇ ਇਹ ਸਬਜਕ ਨਹੀਂ ਹੋਗਾ ਤੇ ਇੱਥੇ ਆ ਜਾਏ ਆ ਵਿੱਚੋਂ ਉਤਰ ਆਇਆ ਇਹ ਵਜਦੀ ਕੋਈ ਉੱਥੇ ਡਿੱਗ ਪਣਾ ਹੈ ਨੇ ਕੋਈ ਸਰ ਅਸਰ ਵੀ ਸਾਹਿਬ ਆ ਰਹੇ ਨੇ ਐਸਪੀ ਵੀ ਸਾਹਿਬ ਆ ਰਹੇ ਨੇ ਐਸਪੀ ਵੀ ਤੋਂ ਡਰੋਨ ਮਿਲਿਆ ਹੈਗਾ ਇਹ ਫਰਦਰ ਜਿਹੜੀ ਇਸ ਵਿੱਚ ਵੈਰੀਫਾਈ ਕਰ ਰਹੇ ਆ ਫਰਦਰ ਵੀ ਇਹ ਟੋਨ ਜੈਕਟਿਵਿਟੀ ਕਿਸੋ ਹੋਈ ਹੈ ਔਰ ਉਹ ਬਾਰਡਰ ਪਾਰ ਤੋਂ ਹੀ ਜਿਹੜੀ ਹੈਗੀ ਆ ਇਹਦੀ ਆਮ ਜਿਹੜੀ ਮੂਵਮੈਂਟ ਹੋ ਰਹੀ ਹੈ ਸੋ ਫਰਦਰ ਜਿਹੜੀ ਹੈਗੀ ਆ ਅਗਰ ਇਨਵੈਸਟਿਗੇਟ ਕਰਾਂਗੇ ਇਸ ਬਾਰੇ ਸਰ ਡਰੋਨ ਕਿਹੜੀ ਕੰਪਨੀ ਹੈਗਾ ਵਾ ਤੇ ਕਿੰਨਾ ਕੁ ਵਜਨ ਹੈ ਤੇ ਕੀ ਲੱਗਦਾ ਕਿ ਕਿੱਥੋਂ ਦਾ ਹੋ ਸਕਦਾ ਹੁਣ ਇਹ ਹੁਣ ਇਹ ਜਾ ਕੇ ਐਫਐਸਐਲ ਤੋਂ ਚੈੱਕ ਕਰਵਾਉਣ ਤੋਂ ਬਾਅਦ ਹੀ ਪਤਾ ਲੱਗੂਗਾ ਕਿ ਦਾ ਐਗਜ਼ੈਕਟਲੀ ਇਹਦੀ ਜਿਹੜੀ ਹੈਗੀ ਫ੍ਰੀਕਵੈਂਸੀ ਜਾਂ ਜੋ ਵੀ ਇਹਦਾ weight ਹੈ ਜਾਂ ਇਹਦੀ ਜਿਹੜੀ ਸੈਂਟੀਫਿਕ ਜਿਹੜੀ ਹੈਗੀ ਰਿਪੋਰਟ ਹੈ ਉਹ ਭੇਜਾਂਗੇ ਅਸੀਂ ਐਫਐਸਐਲ ਨੂੰ ਫਦਰ ਇਨਵੈਸਟਿਗੇਟ ਕਰਾਂਗੇ ਚੰਦੂ ਬਡਾਲਾ ਪਜੀ ਡਰੋਨ ਦੇ ਤੇਗਾ ਬੀਐਸਫ ਅਧਿਕਾਰੀਆਂ ਨਾਲ ਗੱਲਬਾਤ ਹੋਈ ਹੈ ਕਿ ਇਹ ਡਰੋਨ ਹੋ ਸਕਦਾ ਹੈ ਕਿੱਦਾਂ ਹਾਂ ਹੋ ਸਕਦਾ ਚੰਦੂ ਬਡਾਲੇ ਜਿੱਥੇ ਉੱਥੇ ਐਕਟੀਵਿਟੀ ਹੋਈ ਹੈ ਮਿਡ ਨਾਈਟ ਸੋ ਹੋ ਸਕਦਾ ਹੈ ਉਹੀ ਡਰੋਨ ਹੋਵੇ ਬਾਕੀ ਫਦਰ ਇਨਵੈਸਟਿਗੇਸ਼ਨ ਕਰ ਰਹੇ ਹਾਂ ਅਸੀਂ ਹਾਂ ਹੁਣ ਤੱਕ ਇਹ ਤਾਂ ਅਸੀਂ ਸਰਚਪਸ਼ਨ ਕੀਤਾ ਜਾ ਰਿਹਾ ਹਾਂ ਹਾਂ ਹੁਣ ਅਸੀਂ ਏਰੀਆ ਦਾ ਸਰਚਪਸ਼ਨ ਕਰ ਰਹੇ ਹਾਂ ਇਸ ਇਸ ਏਰੀਏ ਦੇ ਵਕਰਿਆਂ ਲੇਕ ਪਰਸ ਜਿਹੜਾ ਬਾਰਡਰ ਏਰੀਆ ਚੰਦੂ ਬਡਾਲਾ ਸਾਈਡ ਵੀ ਹੈਗੀ ਸਾਡੀ ਸਰਚਪਸ਼ਨ ਪ੍ਰੋਪਰ ਕਰਵਾ ਰਹੇ ਹਾਂ ਇਹਨੂੰ ਕਬਜ਼ੇ ਵਿੱਚ ਲੈ ਲੈ ਡਰੋਨ ਦੀ ਹਾਂ ਬਿਲਕ